ਮੈਂ ਇੱਕ ਘਟਨਾ ਆਪ ਜੀ ਨਾਲ ਸਾਂਝੀ ਕਰਾਂ, ਕਿਉਂਕਿ ਸ਼ਬਦ ਆਇਆ ਚੋਰ, ਤੇ ਸਤਿਗੁਰੂ ਜੀ ਸਾਨੂੰ ਚੋਰੀਆਂ ਤੋਂ ਵੀ ਵਰਜਦੇ ਆ, ਦੇਵਤੇ ਬਣਾਉਂਦੇ ਆ। ਦੇਖੋ, ਬਾਬਾ ਬਿਧੀ ਚੰਦ ਜੀ ਪਹਿਲਾਂ ਚੋਰੀਆਂ ਕਰਿਆ ਕਰਦੇ ਸਨ, ਪਰ ਭਾਈ ਅਦਲੀ ਜੀ ਦੀ ਸੰਗਤ ਹੋਈ, ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਏ, ਐਸਾ ਜੀਵਨ ਬਦਲਿਆ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਾਨਾ ਲਾ ਕੇ ਕਿਹਾ ਕਿ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਜਿਹਨੂੰ ਗੁਰੂ ਕਹਿ ਦੇਵੇ ਕਿ ਸਾਡਾ ਦਿਲ ਹੈ, ਕਿੱਡੀ ਵੱਡੀ ਗੱਲ ਹੈ ਜੀ ਕਿ ਤੁਸੀਂ ਸਾਡਾ ਦਿਲ ਜਿੱਤ ਲਿਆ। ਸਾਧ ਸੰਗਤ, ਗੁਰੂ ਅਰਜਨ ਸਾਹਿਬ ਜੀ ਦਾ ਸਮਾਂ, ਇੱਕ ਸਿੱਖ ਦਾ ਨਾਮ ਇਤਿਹਾਸ ਨੇ ਦੱਸਿਆ, ਉਹਦਾ ਨਾਂ ਹੈ ਭਾਈ ਮੇਰੂ। ਭਾਈ ਮੇਰੂ ਚੋਰੀਆਂ ਕਰਿਆ ਕਰਦਾ ਸੀ, ਕਿਉਂਕਿ ਸ਼ਬਦ ਆਇਆ ਕਿ RAM ਕੀ ਦਰਗਹਿ ਬਾਧਾ ਚੋਰ। ਭਾਈ ਮੇਰੂ ਚੋਰੀਆਂ ਕਰਿਆ ਕਰਦਾ ਸੀ। ਗੁਰਸਿੱਖਾਂ ਦੀ ਸੰਗਤ ਹੋਈ, ਬਾਣੀ ਦਾ ਉਪਦੇਸ਼ ਸੁਣਿਆ, ਚੋਰੀਆਂ ਕਰਨੀਆਂ ਛੱਡ ਦਿੱਤੀਆਂ। ਕੱਲੀਆਂ ਛੱਡੀਆਂ ਨਹੀਂ, ਇਤਿਹਾਸ ਦਾ ਕਿ ਆਪਣੇ ਨਾਲ ਇਹਨੇ ਇੱਕ ਮੱਝ ਲੈ ਲਈ, ਇੱਕ ਕੱਟਾ ਲੈ ਲਿਆ ਤੇ ਹੱਥ ਵਿੱਚ ਕੁਝ ਪੈਸੇ ਲੈ ਲਏ। ਚੌਧਰੀ ਦਾ ਦਰਵਾਜ਼ਾ ਖੜਕਾਇਆ ਕਿ ਚੌਧਰੀ ਸਾਹਿਬ ਦਰਵਾਜ਼ਾ ਖੋਲੋ। ਜਦੋਂ ਦੀ ਆਪਾਂ ਗੱਲ ਕਰ ਰਹੇ ਹਾਂ, ਉਦੋਂ ਪਿੰਡਾਂ ਦੇ ਮੁਖੀ ਚੌਧਰੀ ਹੁੰਦੇ ਸਨ, ਅੱਜ ਕੱਲ੍ਹ ਆਪਾਂ ਉਹਨਾਂ ਨੂੰ ਸਰਪੰਚ ਕਹਿ ਦਿੰਦੇ ਹਾਂ। ਚੌਧਰੀ ਨੇ ਦਰਵਾਜ਼ਾ ਖੋਲ੍ਹਿਆ। ਸੰਗਤ ਜੀ, ਭਾਈ ਮੇਰੂ ਦੇ ਹੱਥ ਜੁੜ ਗਏ, ਕਹਿਣ ਲੱਗਾ, ਚੌਧਰੀ ਸਾਹਿਬ ਆ ਮੱਝ ਲੈ ਲਵੋ, ਆ ਕੱਟਾ ਲੈ ਲਵੋ, ਆ ਪੈਸੇ ਲੈ ਲਵੋ, ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਡਾ ਚੋਰ ਹਾਂ, ਮੈਂ ਗੁਨਾਹਗਾਰ ਹਾਂ। ਚੌਧਰੀ ਨੂੰ ਸਮਝ ਨਹੀਂ ਆਈ ਕਿ ਇਹ ਮਨੁੱਖ ਕਹਿਣਾ ਕੀ ਚਾਹੁੰਦਾ। ਚੌਧਰੀ ਪੁੱਛਦਾ ਕਿ ਭਲੇ ਮਾਨਸ ਮਨੁੱਖ, ਤੈਨੂੰ ਕੀ ਹੋਇਆ, ਕੀ ਕਹਿਣਾ ਚਾਹੁੰਦਾ, ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਈ। ਭਾਈ ਮੇਰੂ ਨੇ ਫਿਰ ਹੱਥ ਜੋੜੇ, ਕਹਿਣ ਲੱਗਾ, ਚੌਧਰੀ ਸਾਹਿਬ ਕੁਝ ਸਮਾਂ ਹੋਇਆ ਮੈਂ ਤੁਹਾਡੀ ਮੱਝ ਚੋਰੀ ਕਰਕੇ ਲੈ ਗਿਆ ਸੀ, ਇਹ ਮੱਝ ਹੈ ਤੁਹਾਡੀ। ਜਦੋਂ ਮੈਂ ਮੱਝ ਨੂੰ ਘਰੇ ਖੜਿਆ, ਪੱਠੇ ਮੈਂ ਜ਼ਰੂਰ ਪਾਏ ਆ, ਪਰ ਜਿਹੜੇ ਦੁੱਧ ਵੇਚ-ਵੇਚ ਕੇ ਪੈਸੇ ਵੱਟੇ ਨੇ, ਇਹ ਫਿਰ ਪੈਸੇ ਵੀ ਤੁਹਾਡੇ ਹੋਏ। ਮੱਝ ਨੇ ਮੇਰੇ ਘਰੇ ਜਾ ਕੇ ਕੱਟਾ ਦਿੱਤਾ ਹੈ, ਕਿਉਂਕਿ ਮੱਝ ਤੁਹਾਡੀ ਹੈ, ਫਿਰ ਕੱਟਾ ਵੀ ਤੁਹਾਡਾ ਹੋਇਆ। ਇਹ ਮੱਝ ਵੀ ਲੈ ਲਵੋ, ਇਹ ਕੱਟਾ ਵੀ ਲੈ ਲਵੋ, ਇਹ ਪੈਸੇ ਵੀ ਲੈ ਲਵੋ, ਪਰ ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਡਾ ਚੋਰ ਹਾਂ। ਚੌਧਰੀ ਕਹਿੰਦਾ ਕਿ ਐ ਭਲੇ ਮਾਨਸ ਮਨੁੱਖ, ਮੈਨੂੰ ਸਮਝਾ, ਤੈਨੂੰ ਹੋਇਆ ਕੀ ਹੈ? ਕੋਈ ਚੋਰ ਇਹ ਗੱਲ ਮੰਨਦਾ ਹੈ ਕਿ ਮੈਂ ਚੋਰੀ ਕੀਤੀ ਆ? ਸਾਧ ਸੰਗਤ, ਹੁਣ ਤੇ ਸਾਡੀ ਸੇਵਾ ਗੁਰੂ ਰਾਮਦਾਸ ਦੇ ਦਰ ਤੇ ਆ ਗਈ ਅੰਮ੍ਰਿਤਸਰ ਸਾਹਿਬ। ਪਹਿਲਾਂ ਅਸੀਂ ਤਰਨ ਤਾਰਨ ਸਾਹਿਬ ਡਿਊਟੀ ਕਰਦੇ ਸੀ ਤੇ ਮੱਸਿਆ ਤੇ ਬੜੀ ਸੰਗਤ ਨੇ ਆਉਣਾ।
ਕਿਸੇ ਦਾ ਮੋਬਾਈਲ ਨਿਕਲ ਜਾਣਾ, ਕਿਸੇ ਦਾ ਪਰਸ ਨਿਕਲ ਜਾਣਾ, ਸਾਡੇ ਕੋਲ ਸਟੇਜ ਤੇ ਆ ਕੇ ਕਹਿਣਾ ਕਿ ਗਿਆਨੀ ਜੀ ਅਨਾਉਂਸਮੈਂਟ ਕਰਿਓ ਕਿ ਸਾਡਾ ਪਰਸ ਨਿਕਲ ਗਿਆ, ਮੋਬਾਈਲ ਨਿਕਲ ਗਿਆ। ਹੁਣ ਜਿਹਨੇ ਚੋਰੀ ਕੀਤੀ ਹੈ ਇਸ ਕਰਕੇ ਤੇ ਕੀਤੀ ਨਹੀਂ ਹੈ ਕਿ ਮੈਂ ਵਾਪਸ ਕਰਨੀ ਆ। ਅੱਜ ਭਾਈ ਮੇਰੂ ਹੱਥ ਜੋੜ ਕੇ ਕਹਿੰਦਾ ਕਿ ਚੌਧਰੀ ਸਾਹਿਬ, ਮੱਝ ਵੀ ਲੈ ਲਵੋ, ਕੱਟਾ ਵੀ ਲੈ ਲਵੋ, ਪੈਸੇ ਵੀ ਲੈ ਲਵੋ, ਪਰ ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਡਾ ਚੋਰ ਹਾਂ। ਚੌਧਰੀ ਕਹਿੰਦਾ ਕਿ ਤੈਨੂੰ ਦੱਸ ਹੋਇਆ ਕੀ ਆ? ਅੱਗੋਂ ਭਾਈ ਮੇਰੂ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਹੋ ਗਿਆ ਹਾਂ। ਜਦੋਂ ਮੈਂ ਗੁਰਸਿੱਖਾਂ ਦੀ ਸੰਗਤ ਕੀਤੀ ਆ ਤੇ ਸੰਗਤ ਕਰਦਿਆਂ ਕਰਦਿਆਂ ਮੇਰੇ ਕੰਨਾਂ ਵਿੱਚ ਬਾਣੀ ਦੀਆਂ ਦੋ ਪੰਕਤੀਆਂ ਪਈਆਂ ਨੇ, ਚੌਧਰੀ ਸਾਹਿਬ ਉਹਨਾਂ ਨੇ ਮੇਰਾ ਜੀਵਨ ਬਦਲ ਦਿੱਤਾ ਹੈ। ਕਿਹੜੀਆਂ ਪੰਕਤੀਆਂ ਨੇ ਜੀ? ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਾਮਾ ਭਰੇ ਨਾ ਕੋਏ। ਪੰਕਤੀਆਂ ਦੋ ਨੇ, ਫਿਰ ਸੁਣੋ ਜੀ। ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਾਮਾ ਭਰੇ ਨਾ ਕੋਏ। ਜਿਹੜਾ ਚੋਰੀ ਕਰਦਾ ਹੈ ਉਹਦਾ ਜੀਵਨ ਵਧੀਆ ਨਹੀਂ ਹੋ ਸਕਦਾ। ਪਰਮਾਤਮਾ ਦੇ ਦਰਬਾਰ ਵਿੱਚ ਉਹਦੀ ਗਵਾਹੀ ਕੋਈ ਨਹੀਂ ਭਰਦਾ। ਚੌਧਰੀ ਸਾਹਿਬ, ਇਹਨਾਂ ਦੋ ਪੰਕਤੀਆਂ ਨੇ ਮੇਰਾ ਜੀਵਨ ਬਦਲ ਦਿੱਤਾ। ਜੇ ਤੁਸੀਂ ਮੱਝ ਵੀ ਲੈ ਲਵੋ, ਕੱਟਾ ਵੀ ਲੈ ਲਵੋ, ਪੈਸੇ ਵੀ ਲੈ ਦਵੋ, ਪਰ ਮੈਨੂੰ ਖਿਮਾ ਕਰ ਦਿਓ, ਮੈਨੂੰ ਮਾਫ ਕਰ ਦਿਓ। ਉਹ ਚੌਧਰੀ ਕਹਿੰਦਾ, ਜਿਸ ਗੁਰੂ ਦਾ ਤੂੰ ਸਿੱਖ ਹੈ, ਜਿਹਨੇ ਤੇਰੇ ਵਿੱਚ ਏਡੀ ਵੱਡੀ ਤਬਦੀਲੀ ਲੈ ਆਂਦੀ, ਉਹਨਾਂ ਦੇ ਦਰਸ਼ਨ ਕਰਾਓ। ਭਾਈ ਮੇਰੂ, ਚੌਧਰੀ, ਪਿੰਡ ਵਾਸੀ ਸਾਰੇ ਪਹੁੰਚਦੇ ਨੇ ਗੁਰੂ ਰਾਮਦਾਸ ਜੀ ਦੇ ਦਰ ਤੇ ਅੰਮ੍ਰਿਤਸਰ ਸਾਹਿਬ ਤੇ ਦਰਸ਼ਨ ਕਰਦੇ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਸੰਗਤ ਜੀ, ਸਾਨੂੰ ਬਾਣੀ ਦਾ ਇੱਕ ਇੱਕ ਅੱਖਰ, ਇੱਕ ਇੱਕ ਸ਼ਬਦ ਧਿਆਨ ਨਾਲ ਸੁਣਨਾ ਚਾਹੀਦਾ। ਸਤਿਗੁਰੂ ਜੀ ਸਾਡੇ ਜੀਵਨ ਨੂੰ ਸਚਿਆਰ ਬਣਾਉਂਦੇ ਆ, ਸਾਡੇ ਵਿੱਚੋਂ ਬੁਰਿਆਈਆਂ ਬਾਹਰ ਕੱਢਦੇ ਆ। ਕਹਿੰਦੇ ਵਿਖਾਵਾ ਨਾ ਕਰੋ, ਛਲ ਨਾ ਕਰੋ, ਫਰੇਬ ਨਾ ਕਰੋ, ਚੋਰੀਆਂ ਨਾ ਕਰੋ, ਠੱਗੀਆਂ ਨਾ ਕਰੋ, ਧੋਖੇ ਨਾ ਕਰੋ, ਪ੍ਰਪੰਚ ਨਾ ਕਰੋ। ਅੱਜ ਦਾ ਸ਼ਬਦ ਸਮਝਾ ਰਿਹਾ ਜੀ, ਕਰੈ ਦੁਹ ਕਰਮ ਦਿਖਾਵੈ ਹੋਰ, ਰਾਮ ਕੀ ਦਰਗਾਹ ਬਾਧਾ ਚੋਰ।
ਰਾਮ ਰਮੈ ਸੋਈ ਰਾਮਾਣਾ। ਰਾਮ ਦਾ ਸੇਵਕ ਕੌਣ ਹੈ? ਪਰਮਾਤਮਾ ਦਾ ਸੇਵਕ ਕੌਣ ਹੈ? ਜੋ ਪਰਮਾਤਮਾ ਦਾ ਸਿਮਰਨ ਕਰਦਾ, ਜਿਹੜਾ ਅੰਦਰੋਂ ਜੁੜ ਕੇ ਜਪਦਾ ਜੀ ਵਾਹਿਗੁਰੂ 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 ਵਾਹਿਗੁਰੂ।